ਥੋੜੀ ਪਰਾਂ ਕਰਕੇ ਲਾ, ਪਰਾਂ ਕਰਕੇ, ਥੋੜੀ ਕੁ ਪਰਾਂ ਨੂੰ ਰੱਖ ਕੇ ਬਸ।
ਆ ਗਏ ਫੋਟੋ ਰਾਹ ਜੇ ਕਿੱਦਾਂ ਲੈਣਾ ਤੇ ਤਿੰਨੇ ਗਿਆ।
ਤੀਜਾ ਤੀਜਾ ਕਿੱਥੋਂ ਚੜਾਇਆ ਜੇ?
ਰਾਹ ਬਿਠਾ ਕੇ ਆਈ ਆ ਇਹ ਅੱਗੇ ਗੁੱਸਾ ਕਰਨ ਡਿਆ ਸੀ ਨਾਲ ਤੱਕ ਤੇ ਜਾਂਦਾ, ਮੈਂ ਕਿਹਾ ਲੈ ਚੱਲਦੇ ਇਹਨੂੰ ਨਾਲ।
ਜੀ ਨਹੀਂ ਲੱਗਦਾ ਜ਼ਿਆਦਾ ਤੇਨਾਂ ਦਾ।
ਆਹੋ।
ਲੱਗਦਾ ਗੱਲ।
ਉਹਨਾਂ ਦੇ ਵਿੱਚ ਏਦਾਂ ਪਾਇਆ। ਮੈਨੂੰ ਸਵੇਰ ਵਾਲੀ ਗੱਲ ਤੋਂ ਹਾਸਾ ਆਉਣ ਡਿਆ, ਆਂਦਾ ਰਾਜ ਨਹੀਂ ਕਿਤੇ ਡੱਕਣੀ,
ਜਾ ਕੇ ਪੱਕੇ ਕਮੈਂਟ ਕਰਦੇ ਫਿਰੀਦਾ, ਉਹਦਾ ਪਤਾ ਨਹੀਂ ਕਿੱਥੇ ਉਤਰ ਜਾਣਾ ਉਹਨੇ ਭਰਾਵਾ।
ਆਂਦਾ ਰਾਜ ਨਹੀਂ ਕਿਤੇ ਡੱਕਣੀ।
ਉਹਨੇ ਕਿਤੇ ਬ੍ਰੇਕ ਮਾਰਤੀ, ਮੁੜ ਕੇ ਲੱਭਣਾ ਨਹੀਂ ਉਹਨੇ।
ਨਹੀਂ ਨਹੀਂ, ਆਏ
ਉਹਦਾ ਸੱਚ ਆ।
ਨਹੀਂ
ਰਾਜ ਕੇ ਲਾ ਲਾ ਮੈਂ ਅਸੀਂ ਨਾ ਤੇਰੇ ਪਾਣੀ ਦਾ ਹੁੰਦਾ ਤੇ ਚੇਤਾ ਜਦੋਂ ਆਇਆ ਤੇ ਆਂਦਾ ਉਹਨੂੰ ਪੱਕੀ ਬੜੀ ਕੀਤੀ ਜਿਹੜਾ ਨਿਆਣੇ ਨੂੰ ਸਕੂਲੇ ਛੱਡੀ ਦਾ।
ਦਲੇ ਚਿਕੜ ਜੇ ਧਿਆਨ ਨਾਲ।
ਗੁਰੂਆ, ਉਹਦੀ ਗੱਲਾਂ ਹੀ ਅੱਜ ਸੁਣੀਆਂ, ਬਹੁਤ ਡੂੰਘਾਈ ਚ ਗੱਲਾਂ ਕਰਦਾ ਉਹ।
ਗੱਲਾਂ ਗੱਲਾਂ ਤਾਂ ਬੜੀਆਂ ਕਰਦਾ ਮੇਰੇ ਨਾਲ, ਗੱਲਾਂ ਬੜੀਆਂ ਸਿਆਣੀਆਂ ਕਰਦਾ ਸੀ।
ਆਹ ਉਹ ਤੇ ਦੱਸਣ ਡਿਆ
ਕੰਮ ਸਿਆਣੇ ਨਹੀਂ ਨਾ,
ਗੱਲ ਤੇ ਆ ਵਾ ਗੱਲਾਂ ਨੀ।
ਕੰਮ ਨਹੀਂ ਆਉਣ ਵਾਲੇ ਆਣਾ
ਕੰਮ ਨਿਆਣੇ ਵਾਲੇ ਵੀ ਨਹੀਂ, ਕਮਲੇ ਵਾਲੇ ਕੰਮ ਕਰਦਾ ਵਾ ਵੀ ਨਿਆਣੇ ਵਾਲੇ
ਜੇ ਮੈਂਟਲ ਮੈਂਟਲ
ਉਹ ਗੁਰੂਆ, ਮੈਂ ਨਾ ਯਾਦੀ ਹੱਥ ਕਰਾਉਂਦਾ ਵਾ ਤੇ
ਕਰੀਏ ਤੇ ਝਿੜਕ ਝੁੜਕ ਲਈਏ।
ਫਲਾਨਾ ਹੈ ਡਾਕਟਰ ਕੋਲ ਗਿਆ, ਉਹਨੂੰ ਕਾਂਬਾ ਜਾ ਛਿੜੀ ਜਾਵੇ।
ਆਂਦਾ ਦੋ ਤਿੰਨ ਬੋਤਲਾਂ ਲਾਤੀ, ਉਹਦਾ ਕੰਮ ਹੀ ਨਹੀਂ ਲੱਥਾ।
ਮੈਂ ਉਹਦੀ ਗੱਲਾਂ ਅਸੀਂ ਗੋਹਾ ਲੱਦਣ ਡਿਆ, ਬੜੀ ਗੱਲਾਂ ਮੈਂ ਕਹਿੰਦਾ।
ਉਹਦੇ ਉਹਦੇ ਸਿਰਹਾਣੇ ਦਾ ਬੰਦਾ ਗੱਲਾਂ ਕਰ- ਕਰਨ ਵਾਲਾ ਤੇ ਸੁਣਨ ਵਾਲਾ ਚਾਹੀਦਾ, ਫੇਰ ਨਹੀਂ ਉਹਨੇ ਟੱਕਰਨਾ।
ਆਹੋ ਤੇ ਦੱਸੇ
ਉਹ ਨਹੀਂ ਡੱਕਦਾ ਮੁੜ ਕੇ
ਪੂਰੀ ਠੀਕ ਬਣਾਉਂਦਾ ਗੱਲਾਂ ਦੀ ਉਹ।
ਨਾ, ਉਹਨੇ ਗਲਾਰੀ ਆਣੀ ਉਹਦੀ ਫਿਰ।
ਮੈਂ ਮੈਂ ਨਾ ਬੜੀ ਮਹਾਰਾਜ ਦੀ ਕਿਰਪਾ ਬਹੁਤ ਸੋਹਣੀ, ਬਹੁਤ ਸੋਹਣੀ।
ਝੋਟੀ ਚੰਗੀ ਆ ਕੁਲਦੀਪ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਅਸੀਂ ਤੇ ਰਾਹ ਜਾਣ ਕੇ ਮੁੜ ਕੇ ਨਾ ਪਿਓ ਪੁੱਤ ਸਲਾਹ ਕਰਕੇ ਨਾ ਅਸੀਂ
ਹਾਂ
ਪਹਿਲੋਂ ਆ ਗਿਆ ਸੀ, ਪਹਿਲੋਂ ਪੱਖੋ ਕੇ ਕਿੰਨਾ ਟਾਈਮ ਲੱਗ ਗਿਆ, ਮੀਂਹ ਬੜਾ ਪੈਣ ਡਿਆ ਸੀ।
ਤਾਂ ਬੜੇ ਘੁੰਮੇ ਆ ਤੇ ਚੱਲ ਮਨਾ ਇਹ ਕਰੀਏ।
ਹਾਂ,
ਫਿਰ ਉੱਥੇ ਗਗਨ ਪਾਣੀ ਕਿੰਨਾ ਚਿਰ ਖਲੋਤੇ ਰਹੇ ਤੇ ਝੋਟੀ ਪਸੰਦ ਬੜੀ, ਮੈਂ ਨਹੀਂ ਛੱਡ ਕੇ ਨਹੀਂ ਜਾਣੀ, ਹੁਣ ਵੇਖੀ ਜਾਊਗੀ।
ਨਹੀਂ ਛੱਡਣ ਵਾਲੀ ਨਹੀਂ ਹੈ ਇਹ ਤਾਂ ਮਹਾਰਾਜ ਸੁੱਖ ਰੱਖੇ।
ਇੰਨਾ ਕਦੀ ਨਹੀਂ ਸੌਦਾ ਕੀਤਾ, ਮੇਰੇ ਦਿਲ ਜਣ ਲੱਗ ਗਈ, ਮੈਂ ਹੁਣ ਨਹੀਂ ਛੱਡ ਕੇ ਜਾਣੀ, ਵੇਖੀ ਜਾਊਗੀ।
ਪਹਿਲਾਂ ਪੱਖੋਂ ਕੇ ਗਿਆ, ਪੱਖੋਂ ਕਦੋਂ ਇੱਧਰ ਵੇਖਿਆ ਤੇ ਕੁੜੀ ਆ ਪੰਤਾਲੀ ਪੰਜਾਹ ਕਿਲੋਮੀਟਰ ਪੈਂਡਾ ਬਣੇ, ਮੋਟਰਸਾਈਕਲ ਮਾੜਾ ਸੀ।
ਲੈਨੇ ਆ ਆਪਾਂ ਨਾ
ਤੁਹਾਨੂੰ ਆਇਆ ਗੱਡੀ ਲਓ ਕੋਈ
ਗੱਡੀ ਕਢਾਉਣੀ, ਨਵੀਂ ਗੱਡੀ, ਥੋੜਾ ਠਹਿਰ ਕੇ ਕਢਾਉਣੀ।
ਨਵੀਂ ਤੋਂ ਭਾਵੇਂ ਚੱਲਦੀ ਲੈ ਲਓ।
ਨਹੀਂ ਚੱਲਦੀ ਨਹੀਂ ਲੈਣੀ, ਨਵੀਂ ਕਢਾਵਾਂਗੇ। ਆਈ ਟਵੰਟੀ ਲੈਣੀ ਜਦੋਂ ਲਈ।
ਮੋਟਰਸਾਈਕਲ ਤੇ ਨਾ ਇਹ ਥੋੜਾ ਜਿਹਾ ਠੀਕ ਰਹਿ ਜਾਂਦਾ।
ਦੇਖੋ ਜਿਹੜਾ ਜਿੱਦਾਂ ਪੈਸਾ ਟਕਾ ਤੁਹਾਡੇ ਕੋਲ ਨਾ, ਗੱਡੀ ਹੋਵੇ, ਗੱਡੀ ਦਾ ਵਾਧਾ ਹੋ ਜਾਂਦਾ।
ਹਾਂ ਹਾਂ, ਇਹ ਤੇ ਤੇਰੀ ਗੱਲ ਠੀਕ ਵਾਕਿਆ।
ਖੋ ਆ ਮਾੜਾ ਖੋਲ ਦੇ ਯਾਰ, ਮਾੜਾ ਜਿਹਾ ਅੰਦਰ ਜਾ ਕੇ ਨਾ।
ਤੇ ਮੈਂ ਪਿੱਛੇ ਕਰਵਾ ਲਿਆ।
ਬਾਹਰ ਖੋਲਦੀ ਤੇ ਅੰਦਰ ਖੋਲੂ।
ਨਹੀਂ ਅੰਦਰ ਵੱਜੀ ਆ।
ਅੰਦਰ ਵੱਜੀ।
ਪਰਸੋਂ ਦਾ ਚੌਥ ਜਾਣੇ ਆ, ਨਵਾਂ ਕਢਾਉਣੇ ਆ।
ਆਹ ਚੰਗਾ ਕੀਤਾ ਇੱਥੇ ਪਹੂ ਦਾ ਖੁਰਜਾ ਅੜ ਜਾਂਦਾ ਇਹਨੇ ਨਾਲ ਨਾ।
ਆਹੋ, ਉਹ ਲੰਮਾ ਸਰੀਆ ਇਹ ਬੋਲੀ।
ਹਾਂ, ਪਹਿਲਾਂ ਬੱਚਾ ਖੋਲ ਤੁਸੀਂ, ਮੈਂ ਤੇਰੇ ਨਾਲ ਹੀ ਬੱਚਾ ਤਾਰ ਲਈਏ।